ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ, ਮਿਹਰ ਕਰੀਂ ਮੇਰਾ ਮਾਲਕਾ। ਹਰ ਦਾ ਭਲਾ ਕਰੀਂ, ਤੰਦਰੁਸਤੀ ਬਖਸ਼ੀਂ ਮੇਰੇ ਵਾਹਿਗੁਰੂ। ਵਾਹਿਗੁਰੂ, ਸਤਿ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਹੇ ਮੇਰੇ ਮਾਲਕ, ਮਿਹਰ ਕਰੀਂ। ਬਾਪੂ ਖੰਡੇ ਵਾਲਿਆ, ਮਿਹਰ ਕਰੀਂ ਮੇਰੇ ਵਾਹਿਗੁਰੂ। ਹਰ ਦਾ ਭਲਾ ਕਰੀਂ, ਤੰਦਰੁਸਤੀ ਬਖਸ਼ੀਂ। ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ। ਵਾਹਿਗੁਰੂ, ਮਿਹਰ ਕਰੀਂ ਮੇਰੇ ਵਾਹਿਗੁਰੂ। ਸਤਿਨਾਮ। ਵਾਹਿਗੁਰੂ, ਵਾਹਿਗੁਰੂ।
ਜਿਸ ਕਿਰਪਾ ਕਰੇ ਬਸੇ ਤਿਸ ਨੇਰਾ, ਪ੍ਰਭ ਸਿਉ ਲਾਗ ਰਹੇ।
ਦਰਸ਼ਨ ਕਰੋ ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਦੇ ਦਰ ਤੇ। ਵਾਹਿਗੁਰੂ ਮਿਹਰ ਕਰੀਂ, ਕਿਰਪਾ ਕਰਕੇ ਰੱਖਿਓ ਵਾਹਿਗੁਰੂ ਜੀ। ਕਿਸੇ ਤੱਤੀ ਵਾ ਨਾ ਲੱਗਣ ਦਿਓ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਕਰਿਓ ਦਾਤਾ ਜੀ। ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ, ਦਰਸ਼ਨ ਕਰੋ ਗੁਰੂ ਦੇ ਲੰਗਰ ਦੇ। ਵਾਹਿਗੁਰੂ ਜੀ, ਧੰਨ ਧੰਨ ਬਾਬਾ ਜੀ। ਵਾਹਿਗੁਰੂ, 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 ਧੰਨ ਧੰਨ ਬਾਬਾ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਦਰਸ਼ਨ ਕਰੋ ਵਾਹਿਗੁਰੂ ਜੀ, ਰਾਮਸਰ ਸਾਹਿਬ ਜੀ ਦੇ। ਵਾਹਿਗੁਰੂ, ਮਿਹਰ ਕਰੀਂ ਮੇਰਿਆ ਮਾਲਕਾ, ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖਿਓ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਮਿਹਰ ਕਰੋ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ, ਸਰੋਵਰ ਦੇ ਦਰਸ਼ਨ ਕਰੋ, ਨਾਲੇ ਬੇਰੀ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਵਾਹਿਗੁਰੂ। ਆਹ ਬੇਰੀ ਲੱਗੀ ਆ, ਦੇ ਦੇ। ਪੱਕੇ ਹੋਏ ਬੇਰ ਸਾਰੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਮਿਹਰ ਕਰੇ ਦਾਤਾ। ਵਾਹਿਗੁਰੂ। ਵਾਹਿਗੁਰੂ, ਗੁਰਦੁਆਰਾ ਮੰਜੀ ਸਾਹਿਬ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਵਾਹਿਗੁਰੂ। ਦਰਸ਼ਨ ਕਰੋ ਵਾਹਿਗੁਰੂ ਜੀ, ਰਾਮਸਰ ਸਾਹਿਬ ਜੀ। ਵਾਹਿਗੁਰੂ, ਵਾਹਿਗੁਰੂ ਸਾਹਿਬ। ਵਾਹਿਗੁਰੂ। ਸਤਿਨਾਮ ਪਹਿਲੇ ਵਾਹਿਗੁਰੂ ਨਿਸ਼ਾਨ ਸਾਹਿਬ ਜੀ ਨੂੰ ਮੱਥਾ ਟੇਕੀਏ ਤੇ ਫਿਰ ਦਰਬਾਰ ਵੀ ਮੱਥਾ ਟੇਕਦੇ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਤਰ੍ਹਾਂ ਹੀ ਕਿਰਪਾ ਬਣਾਈ ਰੱਖਿਓ ਵਾਹਿਗੁਰੂ ਜੀ, ਆਪਣੇ ਚਰਨਾਂ ਨਾਲ ਲਾ ਕੇ ਰੱਖਿਓ। ਸਤਿਨਾਮ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦਰਸ਼ਨ ਕਰੋ ਵਾਹਿਗੁਰੂ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਸ੍ਰੀ ਰਾਮਸਰ ਸਾਹਿਬ ਜੀ ਦੇ। ਵਾਹਿਗੁਰੂ, ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਮਿਹਰ ਕਰੋ ਦਾਤਾ ਜੀ। ਵਾਹਿਗੁਰੂ, ਦਰਸ਼ਨ ਕਰੋ ਗੁਰਦੁਆਰਾ ਮੰਜੀ ਸਾਹਿਬ ਜੀ ਦੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਵਾਹਿਗੁਰੂ, ਵਾਹਿਗੁਰੂ, ਮਿਹਰ ਕਰੀਂ ਮੇਰਾ ਮਾਲਕਾ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਦੇ ਗੁਰਦੁਆਰੇ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਵਾਹਿਗੁਰੂ, ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਗੁਰਦੁਆਰੇ ਦੇ ਦਰਸ਼ਨ ਕਰਾਉਂਦੇ ਰਹਿੰਦੇ ਵਾਹਿਗੁਰੂ ਜੀ। ਸਪੋਰਟ ਕਰਿਓ ਵਾਹਿਗੁਰੂ ਜੀ ਚੈਨਲ ਨੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਮਿਹਰ ਕਰੇ ਦਾਤਾ ਜੀ। ਵਾਹਿਗੁਰੂ। ਵਾਹਿਗੁਰੂ, ਦਰਸ਼ਨ ਕਰੋ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਮਿਹਰ ਕਰੀਂ ਮੇਰਾ ਮਾਲਕਾ, ਕਿਰਪਾ ਕਰੀਂ ਵਾਹਿਗੁਰੂ, ਸੱਚੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ।
ਤੁਧ ਜੇਵਡ ਅਵਰ ਨ ਸੂਝੈ, ਨਾ ਕੋ ਹੋਵਾ ਨਾ ਹੋਇ।
ਵਾਹਿਗੁਰੂ, ਮਿਹਰ ਕਰੀਂ ਮੇਰੇ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ, ਮਿਹਰ ਕਰੀਂ ਦਾਤਾ। ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਜੋੜੇ ਘਰ ਦੇ ਦਰਸ਼ਨ ਕਰੋ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ।
ਹਾਂਜੀ, ਹਾਂਜੀ ਬਾਬਾ ਜੀ, ਬੋਲੋ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜੋੜੇ ਘਰ ਦੇ ਦਰਸ਼ਨ ਕਰੋ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਡੀਓ ਕਰਨ ਲੱਗੇ ਸਮਾਪਤੀ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਵਾਹਿਗੁਰੂ, ਵਾਹਿਗੁਰੂ।